ਗੜਸ਼ੰਕਰ ਤੋਂ ਕਟਫਤੂਹੀ ਜਾਣ ਵਾਲੀ ਬੀਸਤ ਦੁਆਬਾ ਨਹਿਰ ਤੇ ਲਗਾਤਾਰ ਹਾਦਸੇ ਵਾਪਰ ਰਹੇ ਨੇ। ਇੱਕ ਹੋਰ ਵੱਡਾ ਹਾਦਸਾ ਬੀਤੀ ਰਾਤ ਨੂੰ ਰਾਵਲਪਿੰਡੀ ਮੋੜ ਤੇ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਗੜਸ਼ੰਕਰ ਤੋਂ ਕਟਫਤੂਹੀ ਨੂੰ ਜਾਣ ਵਾਲੀ ਬੀਸਤ ਦੁਆਬਾ ਨਹਿਰ ਤੇ ਰਾਵਲਪਿੰਡੀ ਮੋੜ ਉੱਤੇ ਹੀ ਮਹਿੰਦਰਾ ਪਿਕਅਪ ਗੱਡੀ ਜੋ ਹੈਗੀ ਆ, ਉਹ ਨਹਿਰ ਦੇ ਵਿੱਚ ਅਚਾਨਕ ਪਲਟ ਗਈ, ਜਿਸ ਦੇ ਕਾਰਨ 15 ਸਾਲਾ ਮੁੰਡੇ ਦੀ ਮੌਤ ਹੋ ਗਈ ਹੈ। ਜਾਣਕਾਰੀ ਮੁਤਾਬਕ ਮਜ਼ਦੂਰਾਂ ਦੇ ਨਾਲ ਭਰਿਆ ਹੋਇਆ ਮਹਿੰਦਰਾ ਪਿਕਅਪ ਯੂਪੀ ਬਦਾਯੂੰ ਨੂੰ ਜਾ ਰਿਹਾ ਸੀ, ਪਰ ਰਾਹ ਦੇ ਵਿੱਚ ਕਿਸੇ ਮਵੇਸ਼ੀ ਦੇ ਆਉਣ ਦੇ ਨਾਲ ਜੋ ਹੈ ਨਹਿਰ ਦੇ ਵਿੱਚ ਅਚਾਨਕ ਹੀ ਜੋ ਮਹਿੰਦਰਾ ਪਿਕਅਪ ਹੈ ਉਹ ਪਲਟ ਜਾਂਦਾ ਹੈ, ਜਿਸ ਦੇ ਕਾਰਨ ਉਸ ਦੇ ਵਿੱਚ ਜਿਹੜੇ ਬਾਕੀ ਲੋਕ ਹੁੰਦੇ ਨੇ ਉਹਨਾਂ ਨੂੰ ਬਚਾ ਤਾਂ ਲਿਆ ਜਾਂਦਾ ਹੈ, ਪਰ 15 ਸਾਲਾ ਮੁੰਡੇ ਦੀ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਮਹਿੰਦਰਾ ਪਿਕਅਪ ਦੇ ਵਿੱਚ ਬੱਚੇ ਦੇ ਸਣੇ ਜੋ ਹੈ ਕਰੀਬ 30 ਤੋਂ 35 ਮਜ਼ਦੂਰ ਬੈਠੇ ਹੋਏ ਸੀ। ਇਹ ਸਾਰੇ ਮਜ਼ਦੂਰ ਵੱਖੋ ਵੱਖ ਥਾਵਾਂ ਤੇ ਕੰਮ ਕਰਦੇ ਸਨ, ਜਿਹੜੇ ਕਿ ਯੂਪੀ ਦੇ ਬਦਾਯੂੰ ਨੂੰ ਜਾ ਰਹੇ ਸੀ। ਤੁਰੰਤ ਜਦੋਂ ਇਹ ਹਾਦਸਾ ਵਾਪਰਿਆ ਤਾਂ ਲੋਕ ਜਿਹੜੇ ਹੈਗੇ ਉੱਥੇ ਮੌਕੇ ਤੇ ਪਹੁੰਚਦੇ ਨੇ, ਜੱਦੋ-ਜਹਿਦ ਕੀਤੀ ਜਾਂਦੀ ਹੈ ਤੇ ਮਜ਼ਦੂਰਾਂ ਨੂੰ ਬਚਾ ਲਿਆ ਜਾਂਦਾ ਹੈ, ਪਰ 15 ਸਾਲਾ ਮੁੰਡੇ ਦੀ ਜਾਨ ਨਹੀਂ ਬਚਾਈ ਜਾ ਸਕੀ ਕਿਉਂਕਿ ਉਹ ਉੱਥੇ ਫਸ ਜਾਂਦਾ ਹੈ।
हम काम करके आ रहे थे नंगल से, यूपी जा रहे थे, पिकअप में बैठे थे। पिकअप बहुत तेज़ी पे थी, वो नहर में डिग गई। मेरा बेटा, उसका हाथ दब गया था, वो पूरा हो गया 14-15 साल का। मेरी घरवाली के साइड लगी है, पसली फसली टूट गई, सामान सारा रह गया। थी उसमें चौथी पैंतीस नहीं, और किसी के नहीं लगी मेरे, और किसी के नहीं लगी।
ਸਾਨੂੰ ਪਤਾ ਲੱਗਿਆ ਸੀਗਾ ਕਿ ਰਾਵਲਪਿੰਡੀ ਨਹਿਰ ਦੇ ਲਾਗੇ ਨਹਿਰ 'ਚ ਕੋਈ ਗੱਡੀ ਜਿਹੜੀ ਹੈਗੀ ਆ ਮਹਿੰਦਰਾ ਪਿਕਅਪ ਮਜ਼ਦੂਰਾਂ ਦੀ ਭਰੀ ਹੋਈ ਡਿੱਗੀ ਹੈ, ਤੇ ਅਸੀਂ ਮੌਕੇ 'ਤੇ ਜਾ ਕੇ ਸਾਰਾ ਹੀ ਉੱਥੇ ਦੇਖਿਆ ਹੈਗਾ ਤੇ ਲੋਕਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਨਹਿਰ ਦੇ ਵਿੱਚ ਜਿਹੜੇ ਬੱਚੇ ਡਿੱਗੇ ਸੀਗੇ, ਪਰਿਵਾਰ ਡਿੱਗੇ ਸੀਗੇ, 20-25 ਪਰਿਵਾਰ ਸੀਗੇ ਜਿਹੜੇ ਕਿ ਹੁਸ਼ਿਆਰਪੁਰ ਤੋਂ ਵੱਖ-ਵੱਖ ਜਗ੍ਹਾ ਤੋਂ ਗੱਡੀ ਵਾਲਾ ਇਕੱਠੇ ਕਰਕੇ ਜਿਹੜਾ ਹੈਗਾ ਬਦਾਯੂੰ ਯੂਪੀ ਵਾਸਤੇ ਜਾ ਰਹੇ ਸੀਗੇ। ਤੇ ਇਹ ਜਿਹੜੀ ਹੈਗੀ ਇਹਨਾਂ ਦੀ ਗੱਡੀ ਰਸਤੇ ਦੇ ਵਿੱਚ ਜਿਹੜੀ ਹੈ ਅਵਾਰਾ ਜਾਨਵਰ ਜਿਵੇਂ ਗਾਂ ਸੀਗੀ, ਗਾਂ ਆਉਣ ਕਰਕੇ ਜਿਹੜੀ ਆ ਉਹਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲਾਂ ਇਹ ਗੱਡੀ ਜਿਹੜੀ ਗਾਂ 'ਚ ਵੱਜੀ ਆ, ਉਹ ਤੋਂ ਬਾਅਦ ਗੱਡੀ ਪਲਟ ਕੇ ਜਿਹੜੀ ਨਹਿਰ 'ਚ ਡਿੱਗ ਪਈ ਸੀ। ਨਹਿਰ 'ਚ ਡਿੱਗਣ ਨਾਲ ਜਿਹੜੀ ਹੈਗੀ ਸੀ ਇਹਦੇ ਵਿੱਚ ਇੱਕ ਬੱਚੇ ਦੀ ਕੈਜੁਅਲਟੀ ਹੋਈ ਹੈ, ਆਕਾਸ਼ ਹੈ ਤੇ ਉਹਦੀ ਉਮਰ ਤਕਰੀਬਨ 14-15 ਸਾਲ ਹੈ। ਇਹਨੂੰ ਵੀ ਮੌਕੇ ਤੋਂ ਕੱਢ ਲਿਆ ਗਿਆ, ਬਟ ਇਹਦੀ ਜਿਹੜੀ ਹੈਗੀ ਆ ਮੌਤ ਹੋ ਚੁੱਕੀ ਸੀ, ਹਸਪਤਾਲ ਜਾ ਕੇ ਪਤਾ ਕੀਤਾ। ਤੇ ਉਹ ਤੋਂ ਬਾਅਦ ਜਿਹੜੇ ਬਾਕੀ ਸੀਗੇ, ਬਾਕੀ ਜਿੰਨੀਆਂ ਵੀ ਸੀਗੀਆਂ ਸਵਾਰੀਆਂ ਉਹ ਸਾਰੀਆਂ ਸੇਫ।
ਮ੍ਰਿਤਕ ਦੀ ਪਹਿਚਾਣ ਆਕਾਸ਼ ਪਿਤਾ ਰਾਕੇਸ਼ ਕੁਮਾਰ ਯੂਪੀ ਬਦਾਯੂੰ ਵਜੋਂ ਹੋਈ ਹੈ। ਇਸ ਮਾਮਲੇ ਦੇ ਵਿੱਚ ਥਾਣਾ ਗੜਸ਼ੰਕਰ ਦੇ ਮਹਿੰਦਰਪਾਲ ਏਐਸਆਈ ਨੇ ਦੱਸਿਆ ਹੈ ਕਿ ਹਾਦਸੇ ਬਾਰੇ ਉਹਨਾਂ ਨੂੰ ਜਾਣਕਾਰੀ ਮਿਲਦੀ ਹੈਗੀ। ਲੋਕਾਂ ਦੀ ਮਦਦ ਦੇ ਨਾਲ ਮਜ਼ਦੂਰਾਂ ਨੂੰ ਬਾਹਰ ਕੱਢ ਲਿਆ ਗਿਆ ਹੈਗਾ ਅਤੇ ਇੱਕ ਮੁੰਡੇ ਦੀ ਮੌਤ ਹੋ ਗਈ ਹੈ। ਹਾਲਾਂਕਿ ਬਾਕੀ ਜੋ ਹੈ ਇਸ ਦੇ ਵਿੱਚ ਜੋ ਲੋਕ ਫਸੇ ਹੋਏ ਸੀ, ਜੋ ਡੁੱਬ ਗਏ ਸੀ, ਉਹਨਾਂ ਨੂੰ ਬਚਾ ਲਿਆ ਗਿਆ। ਨਹਿਰ ਦੇ ਵਿੱਚ ਜਿਹੜੇ ਲੋਕ ਫਸੇ ਸੀ, ਉਹਨਾਂ ਦੇ ਬਿਆਨ ਜਿਹੜੇ ਹੈਗੇ ਉਹ ਲੈ ਲਏ ਗਏ ਨੇ ਤੇ ਉਸ ਦੇ ਆਧਾਰ ਉੱਤੇ ਬਣਦੀ ਕਾਰਵਾਈ ਜਿਹੜੀ ਆ ਉਹ ਇਸ ਦੇ ਵਿੱਚ ਕੀਤੀ ਜਾਵੇਗੀ। ਹੁਸ਼ਿਆਰਪੁਰ ਤੋਂ ਅਮਰੀਕ ਕੁਮਾਰ ਦੀ ਰਿਪੋਰਟ, Hamdard TV।